ਗੁਰੂ ਪਿਆਰਿਓ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰ ਸਜਿਆ ਹੋਇਆ ਸੀ, ਤਾਂ ਉੱਥੇ ਇੱਕ ਵਿਰਾਗੀ ਸਾਧੂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਅਤੇ ਉਹ ਕੀ ਦੇਖਦਾ ਹੈ ਕਿ ਗੁਰੂ ਜੀ ਦੇ ਹੱਥ ਵਿੱਚ ਇੱਕ ਗਿਟਾਰ ਪੰਛੀ ਤੇ ਦੂਜੇ ਹੱਥ ਵਿੱਚ ਗੁਰੂ ਜੀ ਨੇ ਬਾਜ ਫੜਿਆ ਹੋਇਆ ਸੀ। ਵੇਖਦੇ ਹੀ ਵੇਖਦੇ ਬਾਜ ਨੇ ਗਿਟਾਰ ਪੰਛੀ ਨੂੰ ਝਪਟ ਮਾਰੀ ਤੇ ਗਿਟਾਰ ਪੰਛੀ ਦਾ ਮਾਸ ਤੋੜਿਆ। ਦੂਜੀ ਵਾਰੀ ਤੇ ਫਿਰ ਤੀਜੀ ਵਾਰੀ ਬਾਜ ਪੰਛੀ ਨੇ ਇਸੇ ਤਰ੍ਹਾਂ ਹੀ ਹਮਲਾ ਕੀਤਾ ਤੇ ਬਾਜ ਨੇ ਗਿਟਾਰ ਪੰਛੀ ਦਾ ਮਾਸ ਖਾਧਾ। ਜਦੋਂ ਇਹ ਸਭ ਕੁਝ ਉਸ ਵਿਰਾਗੀ ਸਾਧੂ ਨੇ ਦੇਖਿਆ ਤਾਂ ਉਸ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਗਈ ਕਿ ਮੈਂ ਤਾਂ ਇਹ ਸੋਚ ਕੇ ਆਇਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਰਵੇਸ਼ ਸਨ, ਪਰ ਅੱਜ ਜੋ ਮੈਂ ਵੇਖਿਆ, ਕੰਨਾਂ ਨਾਲ ਸੁਣਿਆ ਝੂਠ ਹੋ ਸਕਦਾ ਹੈ, ਪਰ ਅੱਖਾਂ ਦੇ ਨਾਲ ਵੇਖਿਆ ਤਾਂ ਸੱਚ ਹੁੰਦਾ ਹੈ। ਮੈਂ ਤਾਂ ਇਹਨਾਂ ਦੀ ਸੋਭਾ ਸੁਣ ਕੇ, ਅਨੰਦਪੁਰ ਸਾਹਿਬ ਦੀ ਸੋਭਾ ਸੁਣ ਕੇ ਇੱਥੇ ਆਇਆ ਸੀ, ਪਰ ਸਾਹਮਣੇ ਕੀ ਹੋ ਰਿਹਾ ਹੈ? ਮੈਂ ਤਾਂ ਸੁਣਿਆ ਸੀ ਕਿ ਗੁਰੂ ਜੀ ਬੜੇ ਦਿਆਲੂ ਤੇ ਕਿਰਪਾਲੂ ਸਨ, ਪਰ ਇਹ ਤਾਂ ਅਨੋਖੀ ਹੀ ਖੇਡ ਰਚਾ ਰਹੇ ਨੇ। ਕ੍ਰੋਧ ਦਿਲ ਦੇ ਨਾਲ ਇੱਕ ਬਾਜ ਤੋਂ ਇੱਕ ਗਿਟਾਰ ਪੰਛੀ ਦਾ ਮਾਸ ਖਵਾਈ ਜਾ ਰਹੇ ਨੇ। ਵਿਰਾਗੀ ਸਾਧੂ ਇਹ ਸਭ ਸੋਚ ਕੇ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ। ਇੱਧਰ ਜਾਨੀ ਜਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਸਾਧੂ ਦੇ ਦਿਲ ਦੀਆਂ ਗੱਲਾਂ ਨੂੰ ਜਾਣ ਗਏ ਤੇ ਸਾਧੂ ਨੂੰ ਆਖਣ ਲੱਗੇ ਕਿ ਆਓ ਜੀ, ਤੁਹਾਡਾ ਸਵਾਗਤ ਹੈ। ਜੋ ਵੀ ਸ਼ੰਕਾ ਤੁਹਾਡੇ ਮਨ ਵਿੱਚ ਹੈ, ਉਹ ਬਾਅਦ ਵਿੱਚ ਪੂਰੀ ਕਰਾਂਗੇ। ਤੇ ਪਹਿਲਾਂ ਗੁਰੂ ਜੀ ਨੇ ਸਿੰਘਾਂ ਨੂੰ ਕਿਹਾ ਕਿ ਇਸ ਨੂੰ ਜਲ ਪਾਣੀ ਛਕਾਓ, ਫਿਰ ਬਾਅਦ ਵਿੱਚ ਅਸੀਂ ਇਹਨਾਂ ਦੀ ਸ਼ੰਕਾ ਵੀ ਦੂਰ ਕਰਾਂਗੇ। ਗੁਰੂ ਜੀ ਕਹਿਣ ਲੱਗੇ, ਵੇਖੋ ਜੀ ਵਿਰਾਗੀ ਸਾਧੂ, ਇਹ ਗਿਟਾਰ ਪੰਛੀ ਪਿਛਲੇ ਜਨਮ ਦੇ ਵਿੱਚ ਇੱਕ ਰਾਜੇ ਦਾ ਵਜ਼ੀਰ ਹੁੰਦਾ ਸੀ ਤੇ ਇਹ ਬਾਜ ਬਹੁਤ ਵੱਡਾ ਜ਼ਿਮੀਂਦਾਰ ਸੀ। ਵਜ਼ੀਰ ਨੇ ਕੀ ਕੀਤਾ, ਆਪਣੀ ਸ਼ਕਤੀ ਦਾ ਜ਼ੋਰ ਵਿਖਾ ਕੇ ਜ਼ਿਮੀਂਦਾਰ ਤੇ ਝੂਠੀ ਤੋਹਮਤ ਲਾ ਕੇ ਇਹ ਜ਼ਿਮੀਂਦਾਰ ਨੂੰ ਰਾਜੇ ਤੋਂ ਕਹਾ ਕੇ ਪਿੰਡ ਵਿੱਚੋਂ ਬਾਹਰ ਕਢਵਾਇਆ ਤੇ ਜ਼ਿਮੀਂਦਾਰ ਨੇ ਆਪਣੇ ਸਾਕ ਸੰਬੰਧੀਆਂ ਦੀ ਮਦਦ ਦੇ ਨਾਲ ਹੋਰ ਪਿੰਡ ਵਿੱਚ ਜਾ ਕੇ ਆਪਣਾ ਟਿਕਾਣਾ ਕਰ ਲਿਆ ਤੇ ਇਸ ਵਜ਼ੀਰ ਨੇ ਉਸ ਪਿੰਡ ਤੋਂ ਹੀ ਇਸ ਜ਼ਿਮੀਂਦਾਰ ਨੂੰ ਉਜਾੜ ਦਿੱਤਾ। ਉੱਥੇ ਵੀ ਇਸ ਨੇ ਨਹੀਂ ਟਿਕਣ ਦਿੱਤਾ। ਸਮਾਂ ਪਾ ਕੇ ਦੋਨਾਂ ਦੀ ਮੌਤ ਹੋ ਗਈ। ਰਾਜੇ ਦਾ ਜਿਹੜਾ ਵਜ਼ੀਰ ਸੀ, ਮਰ ਕੇ ਉਹ ਗੁਟਾਰ ਪੰਛੀ ਬਣ ਗਿਆ ਤੇ ਜ਼ਿਮੀਂਦਾਰ ਬਾਜ ਬਣ ਗਿਆ। ਤੇ ਬਾਜ ਨੇ ਤਿੰਨ ਜਨਮ ਤੱਕ ਇਸ ਗੁਟਾਰ ਪੰਛੀ ਨੂੰ ਖਾਣਾ ਸੀ ਤੇ ਤਿੰਨੇ ਵਾਰੀ ਮਾਸ ਖਾ ਕੇ ਤੇ ਇਹਨੇ ਆਪਣੇ ਪਿਛਲੇ ਮਾੜੇ ਕਰਮਾਂ ਦਾ ਫਲ ਭੋਗ ਲਿਆ। ਇਹਨਾਂ ਦਾ ਲੇਖਾ ਮੁੱਕ ਗਿਆ। ਇਹ ਗੱਲ ਸੁਣ ਕੇ ਸਾਧੂ ਨੂੰ ਹੁਣ ਯਕੀਨ ਹੋ ਗਿਆ ਅਤੇ ਉਹ ਧੰਨ ਪਾਤਸ਼ਾਹ, ਧੰਨ ਪਾਤਸ਼ਾਹ ਕਹਿੰਦਾ ਕਹਿੰਦਾ ਉੱਥੋਂ ਚਲਿਆ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।